ਰੁਮਾਲ ਦੇ ਨਾਲ ਮੂੰਹ ਢਕੇ ਇਹ ਦੋਵੇਂ ਸ਼ਖਸ ਪੰਜਾਬ ਪੁਲਿਸ ਦੇ ਇੱਕ ਤਾਰਾ ਵਰਦੀ ਵਾਲੇ ਏ.ਐੱਸ.ਆਈ. ਅਫਸਰ ਨੇ, ਪਰ ਇਹਨਾਂ ਦੀ ਹਰਕਤ ਨੇ ਪੰਜਾਬ ਪੁਲਿਸ ਨੂੰ ਇੱਕ ਵਾਰ ਫਿਰ ਸ਼ਰਮਿੰਦਾ ਕਰ ਦਿੱਤਾ ਹੈ। ਸਕਰੀਨ ਤੇ ਨਜ਼ਰ ਆ ਰਹੇ ਬਰਨਾਲਾ ਤੇ ਤਰਨਤਾਰਨ ਦੇ ਇਹਨਾਂ ਏ.ਐੱਸ.ਆਈ. ਅਫਸਰਾਂ ਵਿਚਾਲੇ ਇਤਫਾਕ ਵਾਲੀ ਗੱਲ ਤਾਂ ਇਹ ਰਹੀ ਹੈ ਕਿ ਇਹਨਾਂ ਦੋਹਾਂ ਨੇ ਇੱਕੋ ਦਿਨ ਆਪਣੀ ਵਰਦੀ ਨੂੰ ਦਾਗਦਾਰ ਕੀਤਾ। ਦੋਹਾਂ ਦਾ ਅਹੁਦਾ ਇੱਕੋ ਜਿਹਾ, ਦੋਹਾਂ ਦਾ ਦੋਸ਼ ਇੱਕੋ ਜਿਹਾ ਤੇ ਰਿਸ਼ਵਤ ਦੀ ਰਕਮ ਵੀ ਇੱਕੋ ਜਿਹੀ। ਜੀ ਹਾਂ, ਇਹ ਦੋਵੇਂ ਅਫਸਰ ਇੱਕੋ ਦਿਨ ਰਿਸ਼ਵਤ ਦੀ 5-5 ਹਜ਼ਾਰ ਰੁਪਏ ਦੀ ਰਕਮ ਸਮੇਤ ਫੜੇ ਗਏ।
ਦੋਨੇ ਪਾਰਟੀਆਂ ਨੂੰ ਥਾਣੇ ਬੁਲਾਇਆ ਸੀ। ਉਹਨਾਂ ਦਾ ਆਪਸ ਵਿੱਚ ਕੰਪਰੋਮਾਈਜ਼ ਹੋ ਗਿਆ ਸੀ। ਕੰਪਰੋਮਾਈਜ਼ ਉਹਦੇ ਸਬੰਧ 'ਚ ਏ.ਐੱਸ.ਆਈ. ਚਰਨਜੀਤ ਸਿੰਘ ਨੇ, ਇਹਨਾਂ ਨੇ ਉਹਨਾਂ ਤੋਂ ਰਿਸ਼ਵਤ ਮੰਗੀ ਸੀ 10,000 ਰੁਪਇਆ। ਪੰਜ ਉਹ ਕੱਲ੍ਹ ਦੇ ਆਏ ਸੀ, ਪੰਜ ਅੱਜ ਦੇਣ ਦਾ ਕਰਾਰ ਸੀ, ਜੋ ਅੱਜ ਇਹਨਾਂ ਨੂੰ ਅਸੀਂ ਰੰਗੇ ਹੱਥੀਂ ਫੜ ਲਿਆ। ਸਾਡੀ ਜਿਹੜੀ ਕਰਪਸ਼ਨ ਦੀ ਧਾਰਾ, ਉਹਦੇ ਅਧੀਨ ਅਸੀਂ ਇਹਨਾਂ ਦਾ ਪਰਚਾ ਦਰਜ ਕਰਤਾ।
ਜਾਣਕਾਰੀ ਮੁਤਾਬਿਕ ਬਰਨਾਲਾ ਦੇ ਏ.ਐੱਸ.ਆਈ. ਚਰਨਜੀਤ ਸਿੰਘ ਨੇ ਝਗੜੇ ਦਾ ਸਮਝੌਤਾ ਕਰਵਾਉਣ ਦੇ ਲਈ ਇੱਕ ਠੇਕੇਦਾਰ ਤੋਂ 10,000 ਰੁਪਏ ਦੀ ਰਿਸ਼ਵਤ ਮੰਗੀ ਸੀ, ਜਿਸ ਦਾ ਬਕਾਇਆ 5000 ਰੁਪਏ ਲੈਂਦਿਆਂ ਏ.ਐੱਸ.ਆਈ. ਨੂੰ ਵਿਜੀਲੈਂਸ ਵਿਭਾਗ ਨੇ ਰੰਗੇ ਹੱਥੀਂ ਕਾਬੂ ਕਰ ਲਿਆ ਹੈ।
ਉਹਦੇ ਜਿਹੜੀ ਹਾਈ ਕੋਰਟ ਤੋਂ ਬੇਲ ਦੇ ਪੇਪਰ ਮੰਗੇ ਸਨ, ਨਾਲ ਪੈਸੇ ਮੰਗੇ ਸਨ ਕਿ ਮੈਂ ਜਿਹੜੇ ਆ ਉਹ ਚਲਾਨ ਟੂ ਕੋਰਟ ਕਰਾਉਣਾ ਹੈ, ਜਿਹੜੇ ਓਰੀਜਨਲ ਪੇਪਰ ਨੇ ਉਹ ਮੈਨੂੰ ਦੇ ਲਿਆ ਕੇ। ਸੋ ਉਹਦੀ ਕੰਪਲੇਂਟ ਤੇ ਫਿਰ ਅਸੀਂ ਇਹ ਕਾਰਵਾਈ ਕੀਤੀ। ਪੰਜ ਡਿਮਾਂਡ 10,000 ਦੀ ਸੀ, ਬਟ ਨੈਗੋਸ਼ੀਏਸ਼ਨ ਕਰਕੇ ਵੀ ਪੰਜ ਪਹਿਲਾਂ ਦਿਆਂਗਾ, ਅਜੇ ਮੇਰੇ ਕੋਲ ਪੂਰੇ ਪੈਸੇ ਨਹੀਂ ਹੈਗੇ, ਪੰਜ ਜਿਹੜੇ ਨੇ ਉਹ ਬਾਅਦ ਚ ਦੇਣੇ ਸਨ। 5000 ਰਿਕਵਰ ਹੋਇਆ ਉਹਨਾਂ ਦੇ ਕੋਲ। FIR launch ਕਰ ਰਹੇ ਹਾਂ ਜੀ।
ਦੂਜੇ ਪਾਸੇ ਤਰਨਤਾਰਨ ਦੇ ਏ.ਐੱਸ.ਆਈ. ਹਰਸ਼ਾ ਸਿੰਘ ਨੇ ਜ਼ਮਾਨਤ ਦੀ ਕਾਪੀ ਤੇ ਚਲਾਨ ਪੇਸ਼ ਕਰਨ ਦੇ ਲਈ ਗੋਪਾਲ ਸਿੰਘ ਨਾਮੀ ਵਿਅਕਤੀ ਕੋਲੋਂ 10,000 ਰੁਪਏ ਮੰਗੇ ਸਨ, ਪਰ 5000 'ਚ ਸੌਦਾ ਮਨਜ਼ੂਰ ਹੋ ਗਿਆ। ਗੋਪਾਲ ਸਿੰਘ ਦੀ ਸ਼ਿਕਾਇਤ ਤੇ ਹੀ ਵਿਜੀਲੈਂਸ ਵਿਭਾਗ ਨੇ ਹਰਸ਼ਾ ਸਿੰਘ ਨੂੰ ਰੰਗੇ ਹੱਥੀਂ ਕਾਬੂ ਕਰ ਲਿਆ ਹੈ। ਫਿਲਹਾਲ ਦੋਹਾਂ ਏ.ਐੱਸ.ਆਈ. ਅਫਸਰਾਂ ਤੋਂ ਪੁੱਛਗਿੱਛ ਜਾਰੀ ਹੈ, ਜਿਸ ਦੇ ਆਧਾਰ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ। ਬਰਨਾਲਾ ਤੋਂ ਪੁਨੀਤ ਮਾਨ, ਤਰਨਤਾਰਨ ਤੋਂ ਵਿਜੇ ਅਰੋੜਾ, Jagbani ਟੀਵੀ।